ਬਈ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਇਹ ਤਾਂ ਤਕਰੀਬਨ ਸਾਰੇ ਕਿਸਾਨ ਜਾਣਦੇ ਨੇ ਵੀ ਇਸ ਵਾਰ ਜਿਹੜਾ ਝੋਨੇ ਦਾ ਸੀਜ਼ਨ 1 ਜੂਨ ਤੋਂ ਸ਼ੁਰੂ ਹੋ ਜਾਣਾ। ਚਾਰ ਵੱਖ-ਵੱਖ ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡਿਆ ਗਿਆ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਤਰੀਕਾਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਊਗੀ। ਤਕਰੀਬਨ 10 ਕੁ ਜੂਨ ਤੱਕ ਸਾਰੇ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਜਿਹੜੀ ਸ਼ੁਰੂ ਹੋ ਜਾਣੀ ਹੈ। ਪਿਛਲੇ ਸਾਲਾਂ ਦੇ ਨਾਲੋਂ 10 ਕੁ ਦਿਨ ਦਾ ਲਗਭਗ ਜਿਹੜਾ ਫਰਕ ਜ਼ਰੂਰ ਪੈ ਜਾਣਾ। 10 ਕੁ ਦਿਨ ਅਗੇਤਾ ਝੋਨਾ ਲੱਗ ਜੂ, ਸ਼ੁਰੂ ਹੋ ਜੂਗਾ। ਤਾਂ ਫਿਰ ਹੁਣ ਆਪਾਂ ਮੰਨ ਲਈਏ ਵੀ ਜਿਹੜਾ ਝੋਨਾ ਅਗੇਤਾ ਲੱਗਣ ਦੇ ਨਾਲ ਹੁਣ ਝੋਨਾ ਆਪਣਾ ਮੰਡੀਆਂ ਦੇ ਵਿੱਚ ਨਹੀਂ ਰੁਲੂਗਾ, ਆਪਾਂ ਨੂੰ ਕੱਟ ਲਗਾ ਕੇ ਝੋਨਾ ਵੇਚਣ ਦੀ ਲੋੜ ਨਹੀਂ ਪੈਣੀ। ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਡਿਸਕਸ ਕਰਦੇ ਹਾਂ ਤੁਹਾਡੇ ਨਾਲ ਕਿੰਨਾ ਕੁ ਫਰਕ ਪੈ ਸਕਦਾ, ਕੀ ਇਹਦਾ ਆਪਾਂ ਨੂੰ ਫਾਇਦਾ ਹੋਊ ਜਾਂ ਨੁਕਸਾਨ ਹੋਊ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਸਕੇ। ਦੋਸਤੋ, ਪੰਜਾਬ ਸਰਕਾਰ ਦੇ ਵੱਲੋਂ ਵੀ ਇਹ ਤਰਕ ਦਿੱਤਾ ਗਿਆ ਵੀ ਝੋਨਾ ਜਿਹੜਾ ਅਗੇਤੀ ਲਾਉਣ ਦੀ ਜਿਹੜੀ ਆਪਣੀ ਪ੍ਰਪੋਜ਼ਲ ਇਸ ਕਰਕੇ ਬਣੀ ਹੈ ਵੀ ਮੰਡੀਆਂ ਦੇ ਵਿੱਚ ਜਦੋਂ ਲੇਟ ਤੱਕ ਝੋਨਾ ਆਉਂਦਾ ਤਾਂ ਝੋਨੇ ਦੇ ਵਿੱਚ ਮੋਇਸਚਰ ਵੱਧ ਜਾਂਦਾ, ਜਿਹੜਾ ਝੋਨਾ ਪਿੱਛੋਂ ਆਉਂਦਾ ਵੀ ਝੋਨੇ ਦੇ ਵਿੱਚ ਉਸ ਵੇਲੇ ਕਿਉਂਕਿ ਵਾਤਾਵਰਨ ਦੇ ਵਿੱਚ ਹੀ ਜ਼ਿਆਦਾ ਨਮੀ ਹੋ ਜਾਂਦੀ ਹੈ ਤਾਂ ਝੋਨੇ 'ਚ ਮੋਇਸਚਰ ਵੱਧ ਜਾਂਦਾ, ਇਸ ਵਜ੍ਹਾ ਕਰਕੇ ਪ੍ਰੋਬਲਮ ਆਉਂਦੀ ਆ। ਪਰ ਇਸ ਸੀਜ਼ਨ ਦੇ ਵਿੱਚ ਕੀ ਇਸ ਤਰ੍ਹਾਂ ਹੋਇਆ? ਜਿਸ ਤਰ੍ਹਾਂ ਜ਼ਿਮੀਂਦਾਰਾਂ ਨੇ ਝੋਨਾ ਇਸ ਸੀਜ਼ਨ ਦੇ ਵਿੱਚ ਰੁਲ ਕੇ ਵੇਚਿਆ, ਪਿਛਲੇ 10-12 ਸਾਲਾਂ ਦੇ ਵਿੱਚ ਕਦੇ ਵੀ ਨਹੀਂ ਇਸ ਤਰ੍ਹਾਂ ਦੇ ਹਾਲਾਤ ਬਣੇ। ਇਹ ਜ਼ਰੂਰ ਹੋ ਸਕਦਾ ਵੀ ਚਲੋ ਪਿੱਛੋਂ ਆ ਕੇ ਝੋਨੇ ਦੇ ਵਿੱਚ ਮੋਇਸਚਰ ਵੱਧ ਜਾਂਦਾ, ਕਿਉਂਕਿ ਜਦੋਂ ਆਪਾਂ 15 ਜੁਲਾਈ ਤੋਂ ਬਾਅਦ ਤੱਕ ਝੋਨਾ ਲਾਉਂਦੇ ਰਹਿੰਦੇ ਹਾਂ ਤਾਂ ਉਹ ਥੋੜ੍ਹਾ ਪੱਕਣ ਦੇ ਵਿੱਚ ਲੇਟ ਹੋ ਜਾਂਦਾ ਅਤੇ ਉਸ ਵੇਲੇ ਮੋਇਸਚਰ ਵਾਤਾਵਰਨ ਦੇ ਵਿੱਚ ਹੀ ਮੋਇਸਚਰ ਜ਼ਿਆਦਾ ਵੱਧ ਜਾਂਦਾ, ਤਾਂ ਇਹ ਆਪਾਂ ਹੋ ਸਕਦਾ। ਪਰ ਜੇਕਰ ਇਸ ਸੀਜ਼ਨ ਦੀ ਗੱਲ ਕਰੀਏ, ਇਸ ਸੀਜ਼ਨ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਇਆ। ਇਸ ਸੀਜ਼ਨ ਦੇ ਵਿੱਚ ਸਾਰਾ ਸਮਾਂ ਹੀ, ਸਾਰਾ ਸੀਜ਼ਨ ਹੀ ਆਪਾਂ ਨੂੰ ਕੱਟ ਲਗਾ ਕੇ ਝੋਨਾ ਵੇਚਣਾ ਪਿਆ। ਜਿਹੜਾ 14-15 ਨਮੀ ਵਾਲਾ ਝੋਨਾ ਵੀ ਸੀ, ਤੁਸੀਂ ਸੋਚੋ ਉਹ ਵੀ ਜ਼ਿਮੀਂਦਾਰਾਂ ਨੇ ਕੱਟ ਲਗਾ ਕੇ ਦਿੱਤਾ, ਉਹਦੇ 'ਚ ਤਾਂ ਜ਼ਿਆਦਾ ਮੋਇਸਚਰ ਨਹੀਂ ਸੀਗਾ, ਪਰ ਸੈਲਰ ਵਾਲਾ ਚੱਕਣ ਨੂੰ ਤਿਆਰ ਨਹੀਂ ਹੈਗਾ। ਉਹ ਕਹਿੰਦਾ ਤੁਹਾਡੀ ਆਪਣੀ ਮਸ਼ੀਨ ਕੁਝ ਦੱਸ ਦਿਓ, ਮੇਰੀ ਮਸ਼ੀਨ ਤਾਂ ਇਹਨੂੰ 20 ਦੱਸਦੀ ਆ। ਸੋ ਇਸ ਤਰ੍ਹਾਂ ਦੇ ਰੌਲੇ ਇਸ ਵਾਰ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਪਏ। ਪਹਿਲਾਂ ਆਪਾਂ ਦੇਖਦੇ ਹਾਂ ਵੀ ਇਹਦਾ ਕਾਰਨ ਕੀ ਹੋ ਸਕਦਾ, ਇਸ ਤਰ੍ਹਾਂ ਕਿਉਂ ਹੋਇਆ। ਪਿਛਲੇ ਸਾਲਾਂ ਦੇ ਵਿੱਚ ਝੋਨਾ ਠੀਕ ਵਿਕਦਾ ਰਿਹਾ, ਕਾਫੀ ਸਾਲਾਂ ਦੇ ਵਿੱਚ ਕਦੇ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਈ। ਮੋਇਸਚਰ ਵਾਲਾ ਮੁੱਦਾ ਜਿਹੜਾ ਬਣਿਆ ਤਾਂ ਪਿੱਛੋਂ ਆ ਕੇ ਥੋੜ੍ਹਾ ਬਾਹਲਾ ਹੈ। ਉਦੋਂ ਜ਼ਿਮੀਂਦਾਰ ਆਪਸ ਵਿੱਚ ਹੀ ਰਲ ਰੁਲ ਕੇ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਮੇਰੇ ਝੋਨੇ 'ਚ ਮੋਇਸਚਰ ਜ਼ਿਆਦਾ, ਤਾਂ ਉਸ ਵੇਲੇ ਸੈਟਲਮੈਂਟ ਕਰ ਲੈਂਦੇ ਸੀਗੇ। ਇਸ ਵਾਰ ਕਿਉਂ ਇਸ ਤਰ੍ਹਾਂ ਹੋਇਆ? ਤੁਸੀਂ ਦੇਖੋ ਵੀ ਝੋਨੇ ਦੇ ਜੇ ਆਪਾਂ ਚੌਲਾਂ ਦੀ ਸਟਾਕ ਦੀ ਗੱਲ ਕਰੀਏ, ਚੌਲਾਂ ਦੇ ਸਟਾਕ ਆ ਇੰਡੀਆ ਦੀ ਗੌਰਮੈਂਟ ਕੋਲੇ ਕਾਫੀ ਸੀਗੇ, ਪਰ ਪ੍ਰੋਬਲਮ ਕਿੱਥੋਂ ਖੜ੍ਹੀ ਹੋਈ? 2023 ਦੇ ਵਿੱਚ, ਜੁਲਾਈ 2023 ਦੇ ਵਿੱਚ ਸਰਕਾਰ ਨੇ ਜਿਹੜਾ ਗੈਰ ਬਾਸਮਤੀ ਝੋਨਾ ਜਿਹੜਾ ਆਪਾਂ ਬੀਜਦੇ ਹਾਂ, ਇਹ ਪਰਮਲ ਝੋਨਾ, ਇਹਦੀ ਐਕਸਪੋਰਟ ਦੇ ਉੱਤੇ ਪਾਬੰਦੀ ਲਾ ਦਿੱਤੀ, ਇਹਦੀ ਐਕਸਪੋਰਟ ਬੰਦ ਕਰ ਦਿੱਤੀ ਵੀ ਇਹ ਝੋਨੇ ਦੇ ਚੌਲ ਜਿਹੜੇ ਬਾਹਰ ਨਹੀਂ ਜਾਣਗੇ।
ਤਰਕ ਕੀ ਦਿੱਤਾ ਸਰਕਾਰ ਨੇ? ਕਿਹਾ ਵੀ ਸਾਡੇ ਜਿਹੜੇ ਮੌਸਮ ਵਿਗਿਆਨੀ ਨੇ, ਉਹਨਾਂ ਨੇ ਕਿਹਾ ਵੀ ਅਲ ਨੀਨੋ ਇਫੈਕਟ ਨਾਲ ਬਾਰਿਸ਼ ਘੱਟ ਹੋ ਸਕਦੀ ਆ ਅਤੇ ਚੌਲਾਂ ਦੀ ਫਸਲ ਜਿਹੜੀ ਘੱਟ ਹੋ ਸਕਦੀ ਆ, ਵੀ ਇਸ ਕਰਕੇ ਚੌਲ ਜਿਹੜਾ ਇੰਡੀਆ ਦੇ ਵਿੱਚ ਕਿਤੇ ਉਹਦੀ ਕਮੀ ਨਾ ਪੈ ਜਾਵੇ, ਕੀਮਤਾਂ ਬਹੁਤ ਜ਼ਿਆਦਾ ਉੱਚੀਆਂ ਨਾ ਹੋ ਜਾਣ, ਇਸ ਵਜ੍ਹਾ ਕਰਕੇ ਅਸੀਂ ਜਿਹੜਾ ਚੌਲ ਦੀ ਐਕਸਪੋਰਟ ਦੇ ਉੱਤੇ ਪਾਬੰਦੀ ਲਾਈ ਹੈ। ਪਰ ਕਾਰਨ ਸਟਾਕ ਸਰਕਾਰ ਕੋਲੇ ਸੀਗੇ, ਪਰ ਸਰਕਾਰ ਨੂੰ ਇਹ ਥੋੜ੍ਹਾ ਡਰ ਸੀਗਾ ਕਿਉਂਕਿ 24 ਦੇ ਵਿੱਚ ਇਲੈਕਸ਼ਨ ਸੀ ਲੋਕ ਸਭਾ ਦੀ। ਸਰਕਾਰ ਨੂੰ ਇਹ ਡਰ ਸੀ ਵੀ ਕਿਤੇ ਚੌਲਾਂ ਦੀਆਂ ਜੇ ਕੀਮਤਾਂ ਇੱਧਰ ਉੱਧਰ ਹੋ ਗਈਆਂ, ਕਿਉਂਕਿ ਜੇ ਚੌਲ ਬਾਹਰ ਜਾਊਗਾ ਤਾਂ ਕੀਮਤਾਂ ਤਾਂ ਵਧਣਗੀਆਂ ਹੀ, ਕਿਉਂਕਿ ਘਰੇਲੂ ਪੱਧਰ ਦੇ ਉੱਤੇ ਚੌਲ ਜਿਹੜੇ ਉਹ ਜ਼ਰੂਰਤ ਨਾਲੋਂ ਜ਼ਿਆਦਾ ਹੋਣਗੇ ਤਾਂ ਕੀਮਤ ਥੱਲੇ ਆਊ, ਜੇ ਇੱਥੋਂ ਐਕਸਪੋਰਟ ਕਰਤਾ ਤਾਂ ਘਰੇਲੂ ਪੱਧਰ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਤੋ ਇਸ ਕਰਕੇ ਸਰਕਾਰ ਨੂੰ ਡਰ ਸੀ ਕਿਉਂਕਿ ਇਲੈਕਸ਼ਨ ਸੀਗਾ, ਇਲੈਕਸ਼ਨ ਦਾ ਸਾਲ ਸੀਗਾ, ਸਰਕਾਰ ਕੋਈ ਵੀ ਰਿਸਕ ਨਹੀਂ ਸੀ ਲੈਣਾ ਚਾਹੁੰਦੀ ਕਿਉਂਕਿ ਜੇ ਕੀਮਤਾਂ ਵੱਧ ਜਾਂਦੀਆਂ ਤਾਂ ਸਰਕਾਰ ਨੂੰ ਵੋਟਾਂ ਦੇ ਵਿੱਚ ਖਤਰਾ ਸੀਗਾ। ਇਸ ਕਰਕੇ ਐਕਸਪੋਰਟ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਵੀ ਐਕਸਪੋਰਟ ਝੋਨੇ ਦੀ ਨਹੀਂ ਕਰਾਂਗੇ ਤਾਂ ਜਿਹੜੀਆਂ ਘਰੇਲੂ ਪੱਧਰ ਦੀਆਂ ਕੀਮਤਾਂ ਡਾਊਨ ਰਹਿਣਗੀਆਂ, ਠੀਕ ਰਹਿਣਗੀਆਂ। ਪਰ ਜਿਵੇਂ ਹੀ ਤੁਸੀਂ ਦੇਖੋ ਇਲੈਕਸ਼ਨ ਖਤਮ ਹੋਈ, ਸਤੰਬਰ 2024 ਦੇ ਵਿੱਚ ਸਰਕਾਰ ਨੇ ਐਕਸਪੋਰਟ ਤੋਂ ਪਾਬੰਦੀ ਹਟਾ ਦਿੱਤੀ। ਚੌਲਾਂ ਦੀਆਂ ਕੀਮਤਾਂ ਥੋੜ੍ਹੀਆਂ ਥੋੜ੍ਹੀਆਂ ਫੇਰ ਜਿਹੜੀਆਂ ਉੱਪਰ ਜਾਣੀਆਂ ਸ਼ੁਰੂ ਹੋ ਗਈਆਂ। ਪਰ ਤੁਸੀਂ ਦੇਖੋ, ਜਦੋਂ ਐਕਸਪੋਰਟ ਦੇ ਉੱਤੇ ਪਾਬੰਦੀ ਸੀ, ਸਰਕਾਰ ਦੇ ਜਿਹੜੇ ਗਡਾਊਨ ਸੀਗੇ ਉਹ ਫੁੱਲ ਸੀਗੇ। ਜਿਹੜੇ ਪੰਜਾਬ ਦੇ ਵਿੱਚ ਕਿਉਂਕਿ ਜਿਹੜਾ 23 ਦੀ ਫਸਲ ਸੀਗੀ, ਉਹਦਾ ਸਾਰਾ ਦਾ ਸਾਰਾ ਚੌਲ ਸੈਲਰਾਂ ਦੇ ਵਿੱਚ ਸਟਾਕ ਪਿਆ ਸੀ। ਜਦੋਂ ਪਾਬੰਦੀ ਐਕਸਪੋਰਟ ਦੇ ਉੱਤੇ ਲੱਗ ਗਈ ਤਾਂ ਸੈਲਰਾਂ ਤੋਂ ਚੌਲ ਨਹੀਂ ਚੱਕਿਆ ਗਿਆ। ਇਹਨਾਂ ਦੇ ਕੋਲੇ ਉਹ ਚੌਲ ਜਿਹੜਾ ਇੱਥੇ ਦਾ ਉਰੇ ਹੀ ਪਿਆ ਸੀਗਾ, ਕਿਉਂਕਿ ਸੈਂਟਰ ਦੇ ਆਪਣੇ ਸਟਾਕ ਪੂਰੇ ਭਰੇ ਹੋਏ ਸੀ। ਸੋ ਪੰਜਾਬ ਦੇ ਵਿੱਚੋਂ ਜਿਹੜਾ ਉਹ ਚੌਲ ਨਹੀਂ ਚੱਕਿਆ ਗਿਆ। ਹੁਣ ਇੱਥੇ ਆ ਕੇ ਦੋਵੇਂ ਸਰਕਾਰਾਂ ਇੱਕ ਦੂਏ ਨੂੰ ਜਿਹੜੀਆਂ ਰੌਲਾ ਪਾਉਂਦੀਆਂ ਰਹੀਆਂ, ਇੱਕ ਦੂਏ ਦੇ ਉੱਤੇ ਦੋਸ਼ ਥੱਪਦੀਆਂ ਰਹੀਆਂ। ਪੰਜਾਬ ਸਰਕਾਰ ਸੈਂਟਰ ਸਰਕਾਰ ਨੂੰ ਕਹਿੰਦੀ ਸੀ ਵੀ ਤੁਸੀਂ ਚੌਲ ਚੱਕਣਾ ਸੀ, ਸੈਂਟਰ ਸਰਕਾਰ ਨੇ ਹੋਰ ਬਹਾਨੇ ਬਣਾਏ, ਕਾਰਨ ਵਿੱਚ ਇਹ ਸੀਗਾ। ਤੋ ਇਸ ਮੌਕੇ ਦਾ ਜਿਹੜਾ ਫਾਇਦਾ ਉਹ ਸੈਲਰ ਮਾਲਕ ਚੱਕ ਗਏ। ਸੈਲਰ ਮਾਲਕਾਂ ਨੇ ਕਿਹਾ ਵੀ ਸਾਡੇ ਕੋਲ ਤਾਂ ਜੀ ਸਟਾਕ ਇੰਨਾ ਜ਼ਿਆਦਾ ਚੌਲਾਂ ਦਾ ਪਿਆ ਵੀ ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ ਨਵਾਂ ਚੌਲ ਖਰੀਦਣ ਨੂੰ। ਪਰ ਤੁਸੀਂ ਦੇਖੋ, ਕਿਉਂਕਿ ਮੰਡੀਆਂ ਦੇ ਵਿੱਚ ਚੌਲ ਆ ਗਿਆ, ਫਸਲ 2024 ਵਾਲੀ ਫਸਲ ਜਿਹੜੀ ਅਕਤੂਬਰ ਮਹੀਨੇ ਤੋਂ ਸ਼ੁਰੂ ਹੋ ਗਈ ਸੀ ਅਤੇ ਚੌਲ ਸੈਲਰਾਂ ਦੇ ਵਿੱਚ ਪਿਛਲਾ ਜ਼ਰੂਰ ਪਿਆ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਸੈਲਰ ਮਾਲਕਾਂ ਨੂੰ ਮੌਕਾ ਮਿਲ ਗਿਆ। ਉਹਨਾਂ ਨੇ ਸੈਲਰ ਜਿਹੜਾ ਚੌਲ ਸੀਗਾ ਜ਼ਿਮੀਂਦਾਰਾਂ ਤੋਂ ਫਿਰ ਕੱਟ ਲਗਾ ਕੇ ਉਹ ਕਹਿੰਦੇ ਵੀ ਇਹਦੇ ਵਿੱਚ ਤਾਂ ਇੰਨਾ ਮੋਇਸਚਰ, ਕਿਉਂਕਿ ਸਿੱਧੇ ਤਰੀਕੇ ਤਾਂ ਜ਼ਿਮੀਂਦਾਰਾਂ ਤੋਂ ਘੱਟ ਰੇਟ 'ਤੇ ਚੀਜ਼ ਖਰੀਦੀ ਨਹੀਂ ਜਾ ਸਕਦੀ। ਜੋ MSP ਦਿੱਤੀ ਆ ਉਹ ਤੋਂ ਸਿੱਧੇ ਤਰੀਕੇ MSP ਤੋਂ ਘੱਟ ਖਰੀਦ ਨਹੀਂ ਸਕਦੇ ਆਪਾਂ। ਸੋ ਉਹਨਾਂ ਨੇ ਇਨਕਾਰ ਕਰਤਾ ਵੀ ਅਸੀਂ ਤਾਂ ਚੌਲ ਜੀ ਖਰੀਦਦੇ ਨਹੀਂ। ਉਸੇ ਵੇਲੇ ਹੀ ਇਹ ਸਾਰੀਆਂ ਪ੍ਰੋਬਲਮਾਂ ਆਈਆਂ ਜਿਹੜੀਆਂ ਆਪਣੀਆਂ ਚੰਗੀਆਂ ਚੰਗੀਆਂ ਕਿਸਮਾਂ ਨੂੰ ਵੀ, ਜਿਵੇਂ ਹੁਣ PR 126 ਦਾ ਰੌਲਾ ਸਾਰਿਆਂ ਨਾਲੋਂ ਵੱਧ ਪਾ ਲਿਆ ਉਹਨਾਂ ਨੇ ਵੀ ਇਹ ਤਾਂ ਜੀ ਅਸੀਂ ਖਰੀਦਣੀ ਹੋਈ ਨਹੀਂ।
ਅਤੇ ਫਿਰ ਕੱਟ ਲਗਾ ਕੇ ਅਤੇ ਉਹੀ ਝੋਨਾ ਖਰੀਦ ਲਿਆ। 5 ਕਿੱਲੋ ਤੋਂ ਲੈ ਕੇ 10 ਕਿੱਲੋ ਤੱਕ ਦਾ ਕੱਟ ਜ਼ਿਮੀਂਦਾਰਾਂ ਨੇ ਦਿੱਤਾ ਤਾਂ ਝੋਨਾ ਉਹਨਾਂ ਨੇ ਖਰੀਦ ਲਿਆ। ਭਾਵੇਂ ਫਿਰ ਉਹਨਾਂ ਨੇ ਆਪਣੇ ਤੌਰ 'ਤੇ ਜਗ੍ਹਾ ਬਣਾ ਲਈ, ਪਰ ਉਹਨਾਂ ਨੂੰ ਬੈਨੀਫਿਟ ਬਹੁਤ ਵੱਡਾ ਹੋਇਆ। MSP ਆਪਾਂ ਨੂੰ ਪੂਰੀ ਮਿਲੀ, ਪਰ MSP ਤੋਂ 200 250 ਰੁਪਏ ਘੱਟ ਆਪਾਂ ਆਪਣੇ ਆਪ ਖੁਦ ਹੀ ਤਿਆਰ ਹੋ ਗਏ ਝੋਨਾ ਵੇਚਣ ਨੂੰ, ਕਿਉਂਕਿ ਜਦੋਂ ਕੋਈ ਖਰੀਦਣ ਵਾਲਾ ਹੈ ਹੀ ਨਹੀਂ ਹੈਗਾ, ਨਾ ਹੀ ਪੰਜਾਬ ਸਰਕਾਰ ਕੁਛ ਕਰ ਸਕੀ ਉਸ ਵੇਲੇ। ਭਾਵੇਂ ਮੰਡੀਆਂ ਦੇ ਵਿੱਚ ਜੋ ਕੁਝ ਹੁੰਦਾ ਰਿਹਾ, ਮੰਤਰੀ ਜਿਹੜੇ ਮਰਜ਼ੀ ਬਿਆਨ ਦਿੰਦੇ ਰਹੇ, ਪਰ ਗਰਾਊਂਡ ਲੈਵਲ 'ਤੇ ਕੁਛ ਨਹੀਂ ਹੋਇਆ। ਸਰਕਾਰ ਨੇ ਇਹ ਵੀ ਕਿਹਾ ਵੀ ਅਸੀਂ ਜੀ ਜਿਹੜਾ ਕੱਟ ਲਗਾ ਕੇ ਝੋਨਾ ਜ਼ਿਮੀਂਦਾਰਾਂ ਨੇ ਦਿੱਤਾ ਉਹਦੀ ਭਰਪਾਈ ਕਰਾਂਗੇ, ਕਿਸੇ ਨੂੰ ਕੁਛ ਨਹੀਂ ਮਿਲਿਆ। ਇਹ ਸਾਰੇ ਜ਼ਿਮੀਂਦਾਰਾਂ ਨੂੰ ਪਤਾ, ਜਿਹੜਾ ਝੋਨਾ ਜਿਵੇਂ ਜ਼ਿਮੀਂਦਾਰ ਨੇ ਵੇਚਿਆ, ਕਦੇ ਕਿਸੇ ਨੂੰ ਉਹਦਾ ਕੱਟ ਦਾ ਜੋ ਜਿੰਨਾ ਵੀ ਉਹਦਾ ਨੁਕਸਾਨ ਹੋਇਆ, ਕਿਸੇ ਨੇ ਉਹਦਾ ਪੂਰਾ ਨਹੀਂ ਕੀਤਾ। ਸੋ ਹੁਣ ਆਉਣ ਵਾਲੇ ਸਾਲਾਂ ਦੇ ਵਿੱਚ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਕਿਉਂਕਿ ਆਪਣਾ ਤਾਂ ਸਾਰੇ ਦਾ ਸਾਰਾ ਐਕਸਪੋਰਟ ਦੇ ਉੱਤੇ ਹੀ ਨਿਰਭਰ ਆ। ਜੇ ਸਰਕਾਰ ਐਕਸਪੋਰਟ ਕਰੂਗੀ ਤਾਂ ਚੌਲ ਦੀ ਆਪਾਂ ਨੂੰ ਉਰੇ MSP ਮਿਲਦੀ ਰਹੂਗੀ, ਨਹੀਂ ਤਾਂ ਫਿਰ ਭਾਵੇਂ MSP ਐਲਾਨ ਹੋ ਗਈ। MSP ਤਾਂ ਹੁਣ 24 ਦੇ ਵਿੱਚ ਵੀ ਸੀਗੀ, ਪਰ ਖਰੀਦਿਆ ਤਾਂ ਨਹੀਂ ਗਿਆ ਨਾ। 200 250 ਰੁਪਏ ਦਾ ਨੁਕਸਾਨ ਆਪਾਂ ਨੂੰ ਹੋਣਾ ਸ਼ੁਰੂ ਹੋ ਗਿਆ। ਸੋ ਆਉਣ ਵਾਲੇ ਸੀਜ਼ਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਰਹਿੰਦੇ ਨੇ, ਕਿਉਂਕਿ ਸਾਰਾ ਐਕਸਪੋਰਟ ਦੇ ਉੱਤੇ ਹੀ ਨਿਰਭਰ ਹੋਇਆ ਕਰਨਾ। ਸੋ ਜ਼ਿਮੀਂਦਾਰਾਂ ਨੂੰ ਹੁਣ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ। ਹੁਣ ਆਪਾਂ ਨੂੰ ਇਹ ਕਣਕ ਝੋਨੇ ਵਾਲੇ ਚੱਕਰ ਦੇ ਵਿੱਚੋਂ ਥੋੜ੍ਹਾ ਬਾਹਲਾ ਸੋਚਣਾ ਪਊਗਾ, ਕੋਈ ਨਾ ਕੋਈ ਬਦਲਵਾਂ ਫਸਲਾਂ ਇਹਦੇ ਬਾਰੇ ਵੀ ਆਪਾਂ ਨੂੰ ਧਿਆਨ ਦੇਣਾ ਪਊਗਾ। ਕੁਝ ਏਰੀਏ ਦੇ ਵਿੱਚ ਬਾਸਮਤੀ ਵਗੈਰਾ ਦਾ ਵੀ ਆਪਾਂ ਨੂੰ ਦੇਖਣਾ ਪਊ, ਮੱਕੀ ਦਾ ਵੀ ਆਪਾਂ ਨੂੰ ਸੋਚਣਾ ਪੈਣਾ। ਆਉਣ ਵਾਲੇ ਸੀਜ਼ਨ ਦੇ ਵਿੱਚ ਆਪਾਂ ਸਰਕਾਰ ਦੀ ਗਰਦਨ 'ਤੇ ਗੋਡਾ ਧਰ ਕੇ ਨਹੀਂ MSP ਲੈ ਸਕਦੇ। ਤੁਸੀਂ ਦੇਖੋ, MSP ਤਾਂ ਇਸ ਵਾਰ ਸੀਗੀ, ਪਰ ਮਿਲੀ ਤਾਂ ਨਹੀਂ ਨਾ। ਇਸ ਕਰਕੇ ਆਉਣ ਵਾਲੇ ਸੀਜ਼ਨ ਦੇ ਵਿੱਚ ਵੀ ਆਪਾਂ ਨੂੰ ਧਿਆਨ ਦੇਣਾ ਪਊ। ਜੇ ਤਾਂ ਐਕਸਪੋਰਟ ਵਗੈਰਾ ਚੱਲਦੀ ਰਹੂਗੀ ਤਾਂ ਹੀ ਆਪਾਂ ਨੂੰ ਇਹ ਪੂਰੀ MSP ਮਿਲਣੀ ਆ, ਨਹੀਂ ਤਾਂ ਸੈਲਰਾਂ ਕੋਲੇ ਬਥੇਰੇ ਤਰ੍ਹਾਂ ਦੇ ਬਹਾਨੇ ਨੇ, ਉਹ ਆਪਣਾ ਝੋਨਾ ਨਹੀਂ ਲੈਣਗੇ, ਕੱਟ ਲਗਾ ਕੇ ਉਹ ਖਰੀਦ ਲੈਣਗੇ। ਸੋ ਜਿਹੜਾ ਇਹਦਾ ਫਾਇਦਾ ਤਾਂ ਫਿਰ ਉਹਨਾਂ ਨੂੰ ਹੀ ਮਿਲਣਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।